ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਨ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਜੀ ਤੁਸੀਂ ਵੀ ਬਿਲਕੁਲ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਇਹ ਸਵੇਰੇ 5:15 ਜਾਂ 5:30 ਵਜੇ ਦਾ ਟਾਈਮ ਸੀਗਾ ਵਿੱਚ ਜੇ। ਤੇ 5:15 ਵਜੇ ਮੈਂ ਉੱਠੀ ਸੀ। ਬਸ ਮੈਂ ਆਪਣਾ ਫਰੈਸ਼ ਵਗੈਰਾ ਹੋ ਕੇ ਤੇ ਆਪਣਾ ਹੱਥ ਮੂੰਹ ਧੋ ਕੇ ਤੇ ਮੈਂ ਕਿਚਨ ਵਿੱਚ ਆਈ ਸੀ। ਤੇ ਸਵੇਰੇ ਸਵੇਰੇ ਦੀ ਵੀਡੀਓ ਤੁਸੀਂ ਸਮਝ ਸਕਦੇ ਹੋ ਕਿ ਮੈਂ ਬੋਲ ਨਹੀਂ ਸੀ ਰਹੀ ਕੁਝ ਵੀ, ਕਿਉਂਕਿ ਥੋੜ੍ਹਾ ਜਿਹਾ ਵੀ ਬੋਲੋ ਤੇ ਆਵਾਜ਼ ਸਾਰੇ ਘਰ 'ਚ ਗੂੰਜਦੀ ਹੈ। ਤੇ ਫਿਰ ਮੈਨੂੰ ਸੀਗਾ ਕਿ ਚਲੋ ਸਾਰੇ ਸੋ ਰਹੇ ਹੈ, ਤੇ ਮੈਂ ਜਿਹੜੇ ਰਾਤ ਦੇ ਭਾਂਡੇ ਧੋਤੇ ਹੋਏ ਸੀਗੇ ਉਹ ਸਾਰੇ ਸੁੱਕ ਗਏ ਹੋਏ ਸੀ ਤੇ ਮੈਂ ਲੱਗੀ ਹੋਈ ਇਹਨਾਂ ਨੂੰ ਟਿਕਾਣ। ਸਾਰੇ ਭਾਂਡੇ ਰੈਕ ਦੇ ਵਿੱਚ ਰੱਖਣ ਲੱਗੀ ਹੋਈ ਹਾਂ। ਤੇ ਫਰਾਈਂਗ ਪੈਨ ਮੈਨੂੰ ਚਾਹੀਦਾ ਸੀਗਾ ਹੁਣ, ਤੇ ਇਸ ਕਰਕੇ ਮੈਂ ਫਰਾਈਂਗ ਪੈਨ ਇੱਥੇ ਹੀ ਰੱਖਿਆ ਹੋਇਆ ਸੀ ਆਪਣੇ ਕੋਲ ਹੀ। ਤੇ ਸਾਰੇ ਭਾਂਡੇ ਟਿਕਾ ਰਹੀ ਹਾਂ ਮੈਂ ਲੱਭ ਲੱਭ ਕੇ। ਤੇ ਸਵੇਰੇ ਥੋੜ੍ਹੇ ਥੋੜ੍ਹੇ ਬੋਲਣ ਦੀ ਵੀ ਸੁਸਤੀ ਜਿਹੀ ਆਈ ਵੀ ਹੁੰਦੀ ਹੈ। ਤੇ ਮੈਨੂੰ ਸੀ ਕਿ ਚਲੋ ਮੇਰਾ ਵਲੌਗ ਮੈਂ ਜ਼ਰੂਰ ਸਟਾਰਟ ਕਰਨਾ ਹੈ ਅਰਲੀ ਮਾਰਨਿੰਗ ਦੇ ਵਿੱਚ ਹੀ ਆਪਣਾ। ਤੇ ਜੇ ਸਵੇਰੇ ਸਵੇਰੇ ਸ਼ੁਰੂ ਹੋ ਜਾਵੇ ਤਾਂ ਫਿਰ ਪੂਰਾ ਦਿਨ ਬਣਦਾ ਰਹਿੰਦਾ, ਨਹੀਂ ਤਾਂ ਫਿਰ ਘੋਲ ਜਿਹੀ ਹੋ ਜਾਂਦੀ ਹੈ। ਤੇ ਇਸ ਕਰਕੇ ਫਿਰ ਮੈਂ ਲੱਗੀ ਹੋਈ ਸੀ ਕਿ ਵਲੌਗ ਸਟਾਰਟ ਕਰਨ। ਔਰ ਇੱਥੇ ਮੈਂ ਹੁਣ ਲੱਗੀ ਹਾਂ ਪਾਣੀ ਗਰਮ ਕਰਨ ਸਵੇਰੇ ਪੀਣ ਵਾਸਤੇ। ਤੇ ਹੁਣ ਲੱਗੀ ਹਾਂ ਜੀ ਮੈਂ ਆਪਣੀ ਸਬਜ਼ੀ ਬਣਾ ਧਰਤੀ ਹੋਈ ਹੈ। ਮੈਂ ਅੱਜ ਬਣਾ ਰਹੀ ਹਾਂ ਚਨਿਆਂ ਦੀ ਸਬਜ਼ੀ। ਨਾਲ ਇੱਕ ਪਾਸੇ ਪਾਣੀ ਗਰਮ ਹੋ ਰਿਹਾ ਤੇ ਕੁੱਕਰ ਦੀ ਆਵਾਜ਼ ਵਿੱਚ ਆ ਰਹੀ ਸੀ, ਤੇ ਇਸ ਕਰਕੇ ਇੱਥੇ ਮੈਂ ਆਵਾਜ਼ ਵੀ ਬਿਲਕੁਲ ਮਿਊਟ ਕੀਤੀ ਹੋਈ ਹੈ ਆਪਣੀ। ਤੇ ਨਾਲ ਨਾਲ ਮੈਂ ਲੱਗੀ ਹੋਈ ਹਾਂ ਮਸਾਲਾ ਤਿਆਰ ਕਰਨ। ਲੋ ਜੀ, ਲਸਣ ਮੈਂ ਛਿੱਲ ਲਿਆ। ਦੋ ਦੋ ਮਿਰਚਾਂ ਮੈਂ ਦੋ ਹੀ ਲਈਆਂ ਕਿਉਂਕਿ ਮਿਰਚਾਂ ਬਹੁਤ ਕੌੜੀਆਂ। ਤੇ ਨਾਲ ਮੇਰਾ ਪਾਣੀ ਗਰਮ ਪਿਆ, ਥੋੜ੍ਹਾ ਥੋੜ੍ਹਾ ਕਰਕੇ ਸਿਪ ਸਿਪ ਮੈਂ ਪਾਣੀ ਪੀ ਜਾਣਾ ਨਾਲ ਨਾਲ। ਤੇ ਇੱਕ ਘਰ ਦਾ ਮੈਂ ਧਨੀਆ ਤੋੜ ਕੇ ਲਿਆਈ ਹਾਂ ਬਾਹਰੋਂ, ਹੁਣੇ ਹੁਣੇ ਤੋੜ ਕੇ ਲਿਆਈ ਹਾਂ ਔਰ ਫਰੈਸ਼ ਫਰੈਸ਼ ਧਨੀਆ ਦੇਖ ਕੇ ਨਜ਼ਾਰਾ ਆ ਰਿਹਾ ਪੂਰਾ। ਤੇ ਹੋ ਗਿਆ ਜੀ ਤੇਲ ਗਰਮ, ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਹਿੰਗ।
ਕੜ੍ਹੀ ਪੱਤਾ, ਜੀਰਾ ਔਰ ਬਾਕੀ ਮਸਾਲਾ ਵਗੈਰਾ ਜਿਹੜਾ ਆਪਾਂ ਲਸਣ, ਅਦਰਕ, ਪਿਆਜ਼ਾਂ ਵਗੈਰਾ, ਟਮਾਟਰ ਦਾ ਮਸਾਲਾ ਬਣਾਇਆ ਹੋਇਆ ਸੀਗਾ, ਉਹ ਸਾਰਾ ਮੈਂ ਪਾ ਦੇਣਾ ਵਿੱਚ।
ਚਲੋ ਜੀ, ਇੱਧਰ ਆਪਣੇ ਚਨੇ ਹੋ ਗਏ ਬੋਇਲ, ਇੱਕਦਮ ਸੌਫਟ ਹੋ ਗਏ। ਥੋੜ੍ਹੇ ਜਿਹੇ ਚਨੇ ਇਸ ਤਰ੍ਹਾਂ ਹੀ ਫੇਹ ਦਾਂਗੀ ਤਾਂ ਕਿ ਗ੍ਰੇਵੀ ਜਿਹੀ ਬਣ ਜਾਂਦੀ ਉਹਦੇ ਨਾਲ ਔਰ ਵਧੀਆ ਰਹਿੰਦੇ ਹੈ। ਤੇ ਟਾਈਮ ਹੋ ਗਿਆ ਜੀ, 6:15 ਹੋ ਗਏ ਤੇ ਮਾਨ ਸਾਹਿਬ ਦਾ ਵੀ ਟਾਈਮ ਹੋ ਰਿਹਾ, ਉਹ ਗਏ ਹੋਏ ਨਹਾਉਣ ਤੇ ਮੈਂ ਫਟਾਫਟ ਕਰਾਂ ਰੋਟੀ ਤਿਆਰ। ਨਾਲ ਨਾਲ ਇੱਧਰ ਮੈਂ ਆਟਾ ਵੀ ਗੁੰਨ ਕੇ ਰੱਖਿਆ ਹੋਇਆ। ਤੇ ਚਲੋ ਆਪਾਂ ਹੁਣ ਪਾ ਦਈਏ ਇਹਦੇ ਵਿੱਚ ਮਸਾਲਾ। ਤੇ ਚਲੋ ਜੀ, ਚਨੇ ਆਪਣੇ ਤਿਆਰ ਹੈ। ਥੋੜ੍ਹੀ ਜਿਹੀ ਮੈਨੂੰ ਗ੍ਰੇਵੀ ਘੱਟ ਲੱਗ ਰਹੀ ਹੈ ਕਿਉਂਕਿ ਸਾਡੇ ਥੋੜ੍ਹੀ ਜਿਹੀ ਗ੍ਰੇਵੀ ਜ਼ਿਆਦਾ ਖਾਂਦੇ ਆ। ਗ੍ਰੇਵੀ ਨਹੀਂ, ਤਰੀ, ਤਰੀ, ਗ੍ਰੇਵੀ ਤਾਂ ਸਹੀ ਹੈ। ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਪਾਉਂਦੀ ਹਾਂ ਇਹਦੇ ਵਿੱਚ। ਮਸਾਲੇ ਵਾਲੇ ਤੁੱਕਸ 'ਚ ਮੈਂ ਪਾਣੀ ਰੱਖਤਾ ਗਰਮ ਹੋਣਾ। ਚਲੋ ਜੀ, ਹੁਣ ਆਪਣੇ ਚਨੇ ਤਿਆਰ ਹੈ ਤੇ ਥੋੜ੍ਹੀ ਜਿਹੀ ਮੈਂ ਇਹਨਾਂ ਨੂੰ ਇੱਕ ਵਾਰੀ ਥੋੜ੍ਹੀ ਜਿਹੀ ਸੀਟੀ ਦਵਾ ਦਾਂਗੀ ਹੋਰ ਕੁੱਕਰ ਨੂੰ, ਤਾਂ ਕਿ ਸਾਰਾ ਕੁਛ ਮਸਾਲਾ ਵਗੈਰਾ ਵਿੱਚ ਅੱਛੀ ਤਰ੍ਹਾਂ ਰਚ ਜਾਵੇ। ਤੇ ਹੁਣ ਮੈਂ ਬਣਾਉਂਦੀ ਹਾਂ ਪਰੌਂਠੇ।
ਤੇ ਲਓ ਜੀ, ਚਨੇ ਆਪਣੇ ਬਣ ਗਏ ਤੇ ਮੈਂ ਇੱਕ ਥੋੜ੍ਹੀ ਜਿਹੀ ਸੀਟੀ ਲਵਾਤੀ ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਪਿਆਜ਼ ਪਤਲੇ ਪਤਲੇ ਕੱਟੇ ਹੋਏ ਆ, ਅਦਰਕ ਔਰ ਹਰੀ ਮਿਰਚ। ਇਹਦੇ ਨਾਲ ਮਤਲਬ ਖੁਸ਼ਬੂ ਵੀ ਬਹੁਤ ਸੋਹਣੀ ਆਉਂਦੀ ਹੈ ਔਰ ਟੇਸਟ ਵੀ ਬਹੁਤ ਸੋਹਣਾ ਆਉਂਦਾ ਅਤੇ ਵਧੀਆ ਲੱਗਦੇ ਆ ਮੈਨੂੰ ਇਸ ਤਰ੍ਹਾਂ ਪਾਏ ਹੋਏ। ਅਤੇ ਮੈਂ ਇਹਦੇ ਵਿੱਚ ਹੁਣ ਇਹ ਸਾਰਾ ਕੁਛ ਪਾ ਕੇ ਇਹ ਕਰ ਦਾਂਗੀ ਹੁਣ ਮਿਕਸ। ਤੇ ਐਨ ਫਸਟ ਕਲਾਸ ਮੇਰੇ ਚਨੇ ਰੈਡੀ, ਬਹੁਤ ਟੇਸਟੀ ਬਣੇ ਹੋਏ ਸੀ। ਤੇ ਇੱਧਰ ਮੈਂ ਮਾਨ ਸਾਹਿਬ ਦੇ ਟਿਫਨ 'ਚ ਦਿੱਤੇ ਪਾ।
ਮੈਂ ਲਿਆਈ ਆਪਣੀ ਚਾਹ ਬਣਾ ਕੇ ਤੇ ਨਾਲ ਮੈਂ ਲਿਆਈ ਹਾਂ ਮਿਠਾਈ। ਇਹ ਸਾਡੇ ਨੇਬਰਸ ਦੇ ਵਿੱਚੋਂ ਆਈ ਸੀਗੀ ਤੇ ਮੈਂ ਕਿਹਾ ਚੱਲ ਹੁਣ ਚਾਹ ਦੇ ਨਾਲ ਥੋੜ੍ਹੀ ਜਿਹੀ ਮਿਠਾਈ ਖਾਣੀ ਹੈ। ਤੇ ਯਸ਼ੂ ਜੀ ਹੋ ਰਿਹਾ ਰੈਡੀ, ਉਨੀ ਦੇਰ ਮੈਂ ਚਾਹ ਪੀ ਲਵਾਂ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਮਾਨ ਫੈਮਿਲੀ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਹੋਵੋਗੇ। ਤੇ ਟਾਈਮ ਹੋ ਗਿਆ ਜੀ 7:15 ਵਜੇ ਦਾ। ਮਾਨ ਸਾਹਿਬ ਚਲੇ ਗਏ ਔਰ ਯਸ਼ੂ ਹੁਣ ਉੱਠਿਆ ਹਲੇ ਤੇ ਇਹਦਾ ਟਾਈਮ ਹੈਗਾ, ਇਹ ਜਾਂਦਾ ਹੁੰਦਾ 8:15 ਵਜੇ, ਕਿਉਂਕਿ ਸਕੂਲਾਂ ਦੇ ਟਾਈਮ ਹੋ ਗਏ ਹੁਣ 9 ਵਜੇ ਔਰ ਇਸ ਕਰਕੇ ਹੁਣ ਇਹਨੇ 8:15 ਵਜੇ ਘਰੋਂ ਨਿਕਲਣਾ ਇੱਥੋਂ। ਤੇ ਉਹ ਉੱਠਿਆ ਹਲੇ, ਹੁਣ ਹੋਏਗਾ ਰੈਡੀ ਉਨੀ ਦੇਰ।
ਤੇ ਚਲੋ ਜੀ, ਟਾਈਮ ਹੋ ਗਿਆ 7:15 ਵਜੇ ਦਾ ਸ਼ਾਮ ਦੇ ਤੇ ਮੈਂ ਹੁਣ ਲੱਗੀ ਕਿਚਨ ਵਿੱਚ। ਬੱਚੇ ਟਿਊਸ਼ਨ ਵਗੈਰਾ ਵਾਲੇ ਚਲੇ ਗਏ ਸਾਰੇ ਤੇ ਮੈਂ ਇੱਧਰ ਪਲਾਨ 'ਚ ਸੀ, ਅੱਜ ਮੈਂ ਬਣਾਉਣ ਲੱਗੀ ਹਾਂ ਅਚਾਰ ਆਦੇ ਔਰ ਮਿਰਚਾਂ ਦਾ, ਨਿੰਬੂ ਪਾ ਕੇ। ਇੰਸਟੈਂਟ ਅਚਾਰ ਹੁੰਦਾ ਇਹ, ਮਤਲਬ ਦਾਲ ਵਗੈਰਾ ਨਾਲ ਬੜਾ ਵਧੀਆ ਲੱਗਦਾ ਪਰ ਇਹ ਖਰਾਬ ਜਲਦੀ ਹੋ ਜਾਂਦਾ। ਇਸ ਕਰਕੇ ਇਹਨੂੰ ਬਸ ਪਾ ਕੇ ਆਪਾਂ ਵੱਧ ਤੋਂ ਵੱਧ 1 ਜਾਂ 2 ਦਿਨ ਹੀ ਖਾ ਸਕਦੇ ਹਾਂ। ਤੇ ਤਾਂ ਹੀ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚੋਂ ਪੰਜ ਸੱਤ ਕੁ ਮਿਰਚਾਂ ਲਈਆਂ ਔਰ ਥੋੜ੍ਹਾ ਜਿਹਾ ਹੀ ਅਦਰਕ ਲਿੱਤਾ ਤੇ ਮੈਂ ਇਹਦਾ ਪਾਉਣ ਲੱਗੀ ਹੁਣ ਅਚਾਰ। ਤੇ ਸਭ ਤੋਂ ਪਹਿਲਾਂ ਆਦੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਛਿੱਲ ਲੈਣਾ। ਵੈਸੇ ਮੈਂ ਪਹਿਲਾਂ ਇੱਕ ਵਾਰੀ ਧੋ ਲਿਆ ਸੀ ਇਸਨੂੰ ਤੇ ਹੁਣ ਥੋੜ੍ਹਾ ਬਰੀਕ ਬਰੀਕ ਛਿੱਲ ਕੇ, ਕਿਉਂਕਿ ਇਸ ਦਾ ਜਿਹੜਾ ਛਿੱਲਕ ਵੀ ਹੁੰਦਾ ਨਾ, ਆਪਾਂ ਇਸ ਨੂੰ ਸਿੱਟਣਾ ਨਹੀਂ ਚਾਹੀਦਾ, ਇਹ ਵੀ ਯੂਜ਼ 'ਚ ਆ ਜਾਂਦਾ ਹੈ। ਤੇ ਇਸ ਦੇ ਵਿੱਚ ਵੀ ਮਤਲਬ ਪੂਰਾ ਅਦਰਕ ਦਾ ਹੀ ਅਸਰ ਕਰਦਾ ਇਹਦਾ ਛਿਲਕਾ ਵੀ। ਤੇ ਇਸ ਨੂੰ ਆਪਾਂ ਕੰਜੂਸੀ ਨਹੀਂ ਕਹਿ ਸਕਦੇ, ਆਪਾਂ ਇਸ ਨੂੰ, ਸਾਡੇ ਹਿਸਾਬ ਨਾਲ ਤਾਂ ਅਸੀਂ ਇਸ ਨੂੰ ਸਿਆਣਪ ਕਵਾਂਗੇ ਕਿ ਵੇਸਟ ਚੀਜ਼ ਨੂੰ ਵੀ ਜਿਹਨੂੰ ਆਪਾਂ ਸਿੱਟ ਦਿੰਦੇ ਹਾਂ, ਉਸ ਨੂੰ ਵੀ ਆਪਾਂ ਯੂਜ਼ 'ਚ ਲਿਆ ਸਕਦੇ ਹਾਂ। ਤੇ ਇੱਥੇ ਅਦਰਕ ਮੈਂ ਛਿੱਲ ਲਿਆ, ਕਿਉਂਕਿ ਥੋੜ੍ਹਾ ਜਿਹਾ ਹੀ ਪਾਉਣਾ ਹਾਲੇ, ਮੈਂ ਜ਼ਿਆਦਾ ਅਦਰਕ ਨਹੀਂ ਪਾਵਾਂਗੀ, ਇਹ ਖਰਾਬ ਛੇਤੀ ਹੋ ਜਾਂਦਾ।
ਤੇ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਬੜਾ ਵਧੀਆ ਲੱਗਦਾ ਇਹ ਆਦੇ ਦਾ, ਕਿਉਂਕਿ ਇਹ ਹਾਲੇ ਅਦਰਕ ਸਟਾਰਟ ਹੋਇਆ, ਕੱਚਾ ਕੱਚਾ ਅਦਰਕ ਹੁੰਦਾ ਨਾ, ਤੇ ਇਹਦੇ ਵਿੱਚੋਂ ਜਾਲਾ ਜਿਹਾ ਨਹੀਂ ਹੁੰਦਾ, ਇਸ ਕਰਕੇ ਅਦਰਕ ਬੜਾ ਵਧੀਆ ਰਹਿੰਦਾ ਇਹ। ਚਲੋ, ਇਹ ਹੋ ਗਿਆ। ਮਿਰਚਾਂ ਮੇਰੀਆਂ ਧੋਈਆਂ ਹੋਈਆਂ, ਔਰ ਇੱਕ ਵਾਰੀ ਇਹਨੂੰ ਫੇਰ ਮੈਂ ਧੋ ਲੈਂਦੀ ਥੋੜ੍ਹਾ ਜਿਹਾ। ਧੋ ਕੇ ਤੇ ਮੈਂ ਇਸ ਨੂੰ ਸੁਕਾ ਲੈਂਦੀ ਹਾਂ, ਕਿਉਂਕਿ ਅਚਾਰ ਫਿਰ ਨਹੀਂ ਤਾਂ ਪਤਾ ਗਿੱਲਾ ਤਾਂ ਹੋਣਾ ਨਹੀਂ ਚਾਹੀਦਾ। ਚਾਹੇ ਇੱਕ ਦਿਨ ਹੀ ਖਾਣਾ ਹੈ, ਬਟ ਸੁੱਕਾ ਸੁੱਕਾ ਹੋਵੇ ਜਿੰਨਾ ਤਾਂ ਉਨਾ ਹੀ ਵਧੀਆ। ਇਹਨੂੰ ਬਿਲਕੁਲ ਬਰੀਕ ਬਰੀਕ ਫਾੜੀ ਕੱਟਣੀ ਹੈ, ਜਿਵੇਂ ਚਾਹੇ ਜਿਵੇਂ ਟਰਾਂਸਪੇਰੈਂਟ ਟਾਈਪ ਵੀ ਹੋ ਜਾਵੇ ਚਾਹੇ। ਜਿੰਨੀ ਬਰੀਕ ਫਾੜੀ ਹੋਏਗੀ ਉਨਾ ਹੀ ਵਧੀਆ ਰਹੇਗਾ, ਕਿਉਂਕਿ ਅਦਰਕ ਪਤਾ ਤੁਹਾਨੂੰ ਕੌੜਾ ਵੀ ਥੋੜ੍ਹਾ ਜਿਹਾ ਹੁੰਦਾ, ਕੜਵਾਪਣ ਜਿਹਾ, ਔਰ ਕੁਛ ਇਸ 'ਤੇ ਥੋੜ੍ਹਾ ਜਿਹਾ ਜਾਲਾ ਜਿਹਾ ਹੁੰਦਾ ਟਾਈਪ, ਉਹ ਜਿਵੇਂ ਰੇਸ਼ੇ ਜਿਹੇ, ਤੇ ਫਿਰ ਟੇਸਟ ਨਹੀਂ ਆਉਂਦਾ ਜੇ ਮੋਟਾ ਰਹਿ ਜਾਵੇ ਤਾਂ। ਬਿਲਕੁਲ ਮੇਰੀ ਕੋਸ਼ਿਸ਼ ਹੈ ਬਰੀਕ ਤੋਂ ਬਰੀਕ ਹੋ ਜਾਵੇ। ਚਲੋ ਜੀ, ਅਦਰਕ ਮੈਂ ਕੱਟ ਲਿਆ ਜਿੰਨਾ ਮੈਂ ਬਰੀਕ ਕਰ ਸਕਦੀ ਸੀ। ਮੈਕਸੀਮਮ ਮੇਰੀ ਕੋਸ਼ਿਸ਼ ਰਹੀ ਹੈ ਬਿਲਕੁਲ ਬਰੀਕ ਬਰੀਕ ਕੱਟਣ ਦੀ, ਤੇ ਬਿਲਕੁਲ ਬਰੀਕ ਬਰੀਕ ਪੀਸ ਮੈਂ ਲਏ ਆਪਣੇ ਕੱਟ। ਤੇ ਹੁਣ ਮੈਂ ਕੱਟਾਂਗੀ ਮਿਰਚਾਂ। ਤੇ ਲਓ ਜੀ, ਮਿਰਚਾਂ ਵੀ ਮੈਂ ਕੱਟ ਲਈਆਂ। ਮਿਰਚਾਂ ਦੇ ਮੈਂ ਹਾਫ ਹਾਫ ਪੀਸ ਕਰਤੇ, ਤੇ ਇਹਨਾਂ ਨੂੰ ਮੈਂ ਹੁਣ ਡੱਬੀ ਵਿੱਚ ਲਵਾਂਗੀ ਕੱਢ। ਤੇ ਆਹ ਮੈਂ ਡੱਬੀ ਰੱਖੀ ਹੋਈ ਇੱਧਰ ਆਪਣੀ। ਮਿਰਚਾਂ ਮੈਂ ਥੋੜ੍ਹੀਆਂ ਹੀ ਪਈਆਂ, ਕਿਉਂਕਿ ਮਿਰਚਾਂ ਇੰਨੀਆਂ ਖਾਧੀਆਂ ਨਹੀਂ ਜਾਣੀਆਂ, ਮਿਰਚ ਬਹੁਤ ਕੌੜੀ ਹੈ। ਅਦਰਕ ਹੀ ਜ਼ਿਆਦਾ ਸਵਾਦ ਲੱਗਦਾ। ਤੇ ਇਹਦੇ ਵਿੱਚ ਮੈਂ ਹੁਣ ਨਿਚੋੜ ਦਾਂਗੀ ਦੋ ਨਿੰਬੂ। ਕੁਛ ਮਿਰਚਾਂ ਰੱਖ ਲਈਆਂ ਮੈਂ, ਸਾਰੀਆਂ ਯੂਜ਼ ਨਹੀਂ ਕੀਤੀਆਂ। ਨਿੰਬੂ ਵੀ ਮੇਰੇ ਘਰ ਦੇ ਸੌਫਟ ਹੈ, ਰਸਾ ਬਹੁਤ ਸੋਹਣਾ ਨਿੰਬੂਆਂ ਦੇ ਵਿੱਚ।
ਇਸ 'ਚ ਆਪਾਂ ਅਚਾਰ ਵੀ ਪਾ ਸਕਦੇ, ਅਚਾਰ ਦਾ ਮਸਾਲਾ ਨਾ, ਜਿਵੇਂ ਅੰਬ ਵਗੈਰਾ ਦੇ ਅਚਾਰ ਦਾ ਕੋਈ ਮਸਾਲਾ ਪਿਆ ਹੋਵੇ, ਉਹ ਵੀ ਆਪਾਂ ਪਾ ਸਕਦੇ ਹਾਂ। ਤੇ ਨਾਲ ਹੀ ਪਾ ਦਾਂਗੇ ਆਪਾਂ ਨਮਕ। ਤੇ ਅੱਛੀ ਤਰ੍ਹਾਂ ਕਰ ਦਾਂਗੇ ਇਹਨੂੰ ਮਿਕਸ। ਤੇ ਨਿੰਬੂ ਕਰਕੇ ਬਸ ਇਹ ਮੈਂ ਅੱਧੇ ਘੰਟੇ ਦੇ ਵਿੱਚ, ਜਦ ਤੱਕ ਹਾਲੇ ਹੈਗੇ ਆ 7:30 ਹੋਏ ਆ, 7:20, ਤੇ 8:30 9 ਵਜੇ ਤੱਕ ਰੋਟੀ ਖਾਵਾਂਗੇ, ਉਦੋਂ ਤੱਕ ਇਹ ਰੈਡੀ ਹੋ ਜਾਏਗਾ ਖਾਣ ਵਾਲਾ। ਤੇ ਸਬਜ਼ੀ ਮੇਰੀ ਪਈ ਹੋਈ ਹੈ ਚਣਿਆਂ ਵਾਲੀ, ਦੇਖਦੀ ਹਾਂ ਜੇ ਮਾਨ ਸਾਹਿਬ ਮੰਨ ਗਏ ਤਾਂ ਉਹੀ ਖਿਲਾ ਦਾਂਗੇ, ਵੈਸੇ ਬਾਸੀ ਸਬਜ਼ੀ ਖਾਂਦੇ ਨਹੀਂ ਹੁੰਦੇ। ਤੇ ਚਲੋ ਅੱਜ ਟਰਾਈ ਕਰਕੇ ਦੇਖਦੇ ਹਾਂ, ਜੇ ਅਚਾਰ ਕਰਕੇ ਸ਼ਾਇਦ ਖੁਸ਼ ਹੋ ਕੇ ਖਾ ਲੈਣ। ਇਹਨੂੰ ਮੈਂ ਉਨੀ ਦੇਰ ਢੱਕ ਕੇ ਰੱਖ ਦਿੰਦੀ ਹਾਂ। ਤੇ ਅੱਜ ਦਾ ਵਲੌਗ ਮੈਂ ਕਰ ਰਹੀ ਹਾਂ ਇੱਥੇ ਖਤਮ। ਪਲੀਜ਼ ਜਿਹੜੇ ਇਸ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਕਿ ਤੁਹਾਨੂੰ ਸਾਡੇ ਵਲੌਗਸ ਕਿਸ ਤਰ੍ਹਾਂ ਦੇ ਲੱਗਦੇ ਆ।